ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਚਿਕਨ ਲੈ ਕੇ ਆਏ ਸੀਗੇ ਤੇ ਚਿਕਨ ਬਣਾਵਾਂਗੇ ਹੁਣ। ਜਿਸ ਤਰੀਕੇ ਨਾਲ ਮੈਂ ਚਿਕਨ ਬਣਾਵਾਂਗੀ, ਇਸ ਤਰ੍ਹਾਂ ਤੁਸੀਂ ਵੀ ਬਣਾਇਓ ਤੇ ਤੁਸੀਂ ਵੀ ਖਾਇਓ ਤੇ ਦੱਸਿਓ ਵੀ ਕਿਸ ਤਰ੍ਹਾਂ ਦਾ ਚਿਕਨ ਬਣਦਾ ਵਾ। ਬਹੁਤ ਹੀ ਵਧੀਆ ਚਿਕਨ ਬਣਦਾ ਵਾ, ਕਿਉਂਕਿ ਮੈਂ ਇਸ ਤਰ੍ਹਾਂ ਚਿਕਨ ਬਣਾਉਣੀ ਆ ਤੇ ਅੱਜ ਮੈਂ ਜਿਸ ਤਰ੍ਹਾਂ ਵੀ ਚਿਕਨ ਬਣਾਵਾਂਗੀ ਨਾ, ਤੁਹਾਡੇ ਨਾਲ ਸ਼ੇਅਰ ਕਰਾਂਗੀ। ਤੇ ਚਲੋ ਫਿਰ ਬਣਾਉਂਦੇ ਆ ਚਿਕਨ।
ਲਸਣ ਅਸੀਂ ਹੁਣ ਛਿੱਲ ਲਵਾਂਗੇ ਤੇ ਨਾਲੇ ਛਿੱਲ ਲਵਾਂਗੇ ਪਿਆਜ਼। ਤੇ ਪਿਆਜ਼ ਤੇ ਲਸਣ ਨੂੰ ਛਿੱਲ ਲੈਂਦੇ ਆ ਪਹਿਲਾਂ, ਫਿਰ ਬਾਅਦ ਵਿੱਚ ਕੱਟਦੇ ਆ।
ਪਾਣੀ ਦੇ ਵਿੱਚ ਪਾ ਲੈਂਦੀ ਹੁੰਦੀ ਇਹਨਾਂ ਨੂੰ, ਪਿਆਜ਼ਾਂ ਨੂੰ, ਤੇ ਦੋ ਦੋ ਪੀਸ ਕਰ ਦਿੰਦੀ ਹੁੰਦੀ ਵੀ ਜਿਹੜੀ ਕਰਤਨ ਨਿਕਲ ਜਾਂਦੀ ਕੌੜ ਜਿਹੜਾ ਮੈਨੂੰ ਬਹੁਤ ਕੌੜੇ ਲੱਗਦੇ ਆ, ਅੱਖਾਂ 'ਚ ਬਹੁਤ ਪਾਣੀ ਆਉਂਦਾ ਮੇਰੇ। ਤੇ ਫਿਰ ਬਸ ਹੁਣ ਕੱਟ ਲੈਂਦੀ ਆ, ਨਾਲ ਲਸਣ ਛਿੱਲ ਲੈਂਦੀ ਆ। ਪਿਆਜ਼ ਮੈਂ ਕੱਟ ਲਏ ਨੇ ਇਸ ਤਰ੍ਹਾਂ ਤੇ ਲੰਬੇ ਲੰਬੇ ਕੱਟ ਲਏ ਪਿਆਜ਼। ਤੇ ਟਮਾਟਰ ਚਾਰ ਲੈ ਲਏ ਨੇ, ਵੱਡੇ ਹੀ ਟਮਾਟਰ, ਚਾਰ ਟਮਾਟਰ। ਮਿਰਚਾਂ ਆਪਣੇ ਸਵਾਦ ਅਨੁਸਾਰ ਲੈ ਲਾਂਗੇ, ਕਿਉਂਕਿ ਆਪਾਂ ਮਿਰਚ ਜ਼ਿਆਦਾ ਖਾਂਦੇ ਆ, ਥੋੜਾ ਸਟਰੋਂਗ ਖਾਂਦੇ ਆ, ਇਸ ਕਰਕੇ ਕਈ ਲਾਈਟ ਖਾਂਦੇ ਨੇ, ਉਸ ਹਿਸਾਬ ਨਾਲ ਮਿਰਚ ਪਾ ਲੈਂਦੇ ਨੇ। ਤੇ ਅਦਰਕ ਤੇ ਮੈਂ ਲਸਣ ਜਿਹੜਾ ਨਾ, ਇਹਨੂੰ ਬਰੀਕ ਬਰੀਕ ਮੈਂ ਕੱਟ ਲਵਾਂਗੀ, ਕਿਉਂਕਿ ਜੇ ਮੈਂ ਇਹਨੂੰ ਗ੍ਰਾਈਂਡ ਕਰਾਂਗੀ, ਗ੍ਰਾਈਂਡ ਵੀ ਕਰ ਲਈਦਾ, ਪਰ ਗ੍ਰਾਈਂਡ ਕਰਾਂਗੀ ਉਹ ਚਿਪਕੇਗਾ, ਤੇ ਇਦਾਂ ਕੱਟ ਕੇ ਇਹ ਵਧੀਆ ਲੱਗਦਾ ਵਾ। ਜਿੱਦਾਂ ਹੁਣ ਮੈਂ ਲੰਬਾ ਲੰਬਾ ਪਿਆਜ਼ ਵੀ ਕੱਟਿਆ, ਇਹਨੂੰ ਮੈਂ ਗ੍ਰਾਈਂਡ ਨਹੀਂ ਕਰਾਂਗੀ, ਇਹ ਮੈਂ ਇਸ ਤਰੀਕੇ ਨਾਲ ਬਣਾਵਾਂਗੀ ਕੱਟ ਕੇ। ਤੇ ਇਹਨੂੰ ਵੀ ਬਰੀਕ ਬਰੀਕ ਕੱਟ ਲੈਣੀ ਆ ਤੇ ਫਿਰ ਬਾਅਦ ਵਿੱਚ ਆਪਾਂ ਤੜਕਾ ਲਾਉਂਦੇ ਆ। ਲਸਣ ਤੇ ਅਦਰਕ ਮੈਂ ਨਾ ਦੋਨੋਂ ਹੁਣ ਕੱਟ ਲਏ, ਦੇਖੋ ਕਿੰਨੇ ਸੋਹਣੇ ਬਰੀਕ ਬਰੀਕ ਕੱਟੇ ਆ ਮੈਂ। ਤੇ ਹੁਣ ਵੇਖ ਲਓ ਵੀ ਥੋੜਾ ਜ਼ਿਆਦਾ ਹੀ ਗਏ ਲਸਣ ਵੀ, ਅਦਰਕ ਵੀ ਜ਼ਿਆਦਾ ਹੀ ਮੈਂ ਵਿੱਚ ਰੱਖ ਲਿਆ ਸੀਗਾ, ਕਿਉਂਕਿ ਮੈਂ ਜ਼ਿਆਦਾ ਕੀਤਾ ਸੀਗਾ ਕਿ ਫਿਰ ਸਬਜ਼ੀ ਕਿਸੇ 'ਚ ਕੰਮ ਆ ਜਾਣਗੇ। ਤੇ ਇਸ ਕਰਕੇ ਹੁਣ ਮੈਂ ਨਾ ਦੋਨੋਂ ਕੱਟ ਲਏ ਨੇ। ਗੈਸ ਔਨ ਕਰ ਲੈਂਦੇ ਆ। ਦੇਸੀ ਘਿਓ 'ਚ ਹੀ ਬਣਾਵਾਂਗੀ ਮੈਂ, ਦੇਸੀ ਘਿਓ ਹੀ ਪਾਵਾਂਗੀ, ਇਸ ਕਰਕੇ ਦੇਸੀ ਘਿਓ ਪਾ ਲੈਂਦੇ ਆ। ਜ਼ਰੂਰਤ ਪੈਣ ਤੇ ਹੋਰ ਵੀ ਪਾ ਲਾਂਗੇ ਜੇ ਹੋਏਗੀ ਜ਼ਰੂਰਤ। ਤੇ ਹੁਣ ਇਹਨੂੰ ਗਰਮ ਕਰ ਲੈਂਦੇ ਆ। ਘਿਓ ਗਰਮ ਹੋ ਗਿਆ, ਹੁਣ ਆਪਾਂ ਜੀਰਾ ਤੇ ਕੜੀ ਪੱਤਾ ਵੀ ਪਾ ਦਾਂਗੇ ਤੇ ਸਾਰਾ ਇਹਨੂੰ ਪਾ ਦਾਂਗੇ। ਮੈਂ ਹਰਿਆ ਮੈਂ ਨਾ ਕਾਲੀਆਂ ਮਿਰਚਾਂ ਤੇ ਸਾਬਤ ਪਾਇਆ ਸੀਗਾ ਧਨੀਆ, ਤੇ ਜੀਰਾ ਤੇ ਤੇਜ ਪੱਤਾ ਪਾ ਲਿਆ। ਤੇ ਹੁਣ ਆਪਾਂ ਤੜਕਾ ਲਗਾਉਂਦੇ ਹਾਂ। ਲਸਣ ਤੇ ਅਦਰਕ ਵੀ ਪਾ ਦਾਂਗੇ। ਇਹਦੇ 'ਚ ਨਾ ਥੋੜਾ ਮੋਟਾ ਵੀ ਵਧੀਆ ਲੱਗਦਾ ਵਾ, ਮੋਟਾ ਮੋਟਾ ਸਾਰਾ ਕੁਝ। ਥੋੜਾ ਬਰਾਊਨ ਕਰਾਂਗੇ, ਜ਼ਿਆਦਾ ਨਹੀਂ ਕਰਨਾ ਕਿਉਂਕਿ ਥੋੜਾ ਹੀ ਕਰਨਾ ਬਰਾਊਨ, ਤੇ ਫਿਰ ਆਪਾਂ ਪਿਆਜ਼ ਪਾ ਦਾਂਗੇ।
ਹੁਣ ਪਿਆਜ਼ ਨੂੰ ਭੁੰਨ ਲਾਂਗੇ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਇਹਨੂੰ ਬਰਾਊਨ ਕਰਾਂਗੇ ਆਪਾਂ। ਤੇ ਓਨਾ ਤੱਕ ਮੈਂ ਗ੍ਰਾਈਂਡ ਕਰ ਲੈਣੀ ਆ, ਕਿਉਂਕਿ ਆਪਾਂ ਟਮਾਟਰ ਤੇ ਮਿਰਚਾਂ ਜਿਹੜੀਆਂ ਉਹਨਾਂ ਨੂੰ ਗ੍ਰਾਈਂਡ ਕਰ ਲਾਂਗੇ ਤੇ ਗ੍ਰਾਈਂਡ ਕਰਕੇ ਪਾ ਲਾਂਗੇ। ਗ੍ਰਾਈਂਡ ਕੀਤਾ ਹੀ ਹੁਣ ਪਾ ਦਾਂਗੇ ਇਹਦੇ 'ਚ, ਕਿਉਂਕਿ ਆਲੂ ਸਾਫ਼ ਕਰਕੇ ਪਾ ਦਾਂਗੇ। ਹੁਣ ਟਮਾਟਰ ਪਾਤੇ ਵਿੱਚ। ਚੰਗੀ ਤਰ੍ਹਾਂ ਆਪਾਂ ਹੁਣ ਇਹਨੂੰ ਭੁੰਨਾਂਗੇ। ਮੈਂ ਥੋੜਾ ਜਿਹਾ ਢੱਕ ਦਿਆਂਗੀ ਇਹਨੂੰ। ਢੱਕਣ ਦੇ ਨਾਲ ਨਾ ਵਧੀਆ ਦਾ ਹੋ ਜਾਂਦਾ ਵਾ ਵਧੀਆ ਤਰ੍ਹਾਂ। ਥੋੜੀ ਦੇਰ ਢੱਕ ਦਾਂਗੀ ਪਹਿਲਾਂ। ਹੁਣ ਆਪਾਂ ਇਹ 'ਚ ਮਸਾਲੇ ਪਾ ਲਾਂਗੇ। ਨਮਕ ਪਾ ਲਾਂਗੇ, ਡੇਢ ਕੁ ਚਮਚਾ ਪਾਇਆ ਮੈਂ। ਥੋੜੀ ਜਿਹੀ ਦੇਗੀ ਮਿਰਚ ਪਾਵਾਂਗੇ, ਹਲਦੀ, ਚਿਕਨ ਮਸਾਲਾ ਪਾ ਲਾਂਗੇ। ਇਹਨੂੰ ਮਿਕਸ ਕਰ ਲੈਂਦੇ ਹਾਂ। ਥੋੜਾ ਜਿਹਾ ਮੈਂ ਦੇਸੀ ਘਿਓ ਪਾਵਾਂਗੀ। ਥੋੜਾ ਦੇਸੀ ਘਿਓ ਪਾਉਣੀ, ਮੈਨੂੰ ਘੱਟ ਲੱਗਦਾ ਪਿਆ ਨਾ। ਘਿਓ ਵੀ ਦੇਸੀ ਖਾਣਾ ਚਾਹੀਦਾ ਹੈ, ਮਾੜਾ ਨਹੀਂ ਆ। ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਭੁੰਨਾਂਗੇ। ਹੁਣ ਮਸਾਲੇ ਪਾ ਲਏ ਨੇ, ਐਂਡ ਵਾਲਾ ਮਸਾਲਾ ਬਸ ਰਹਿ ਗਿਆ, ਉਹ ਵਾਲਾ ਬਾਅਦ ਚ ਪਾਵਾਂਗੇ। ਮੇਰੇ ਕੋਲ ਮੇਥੀ ਖਤਮ ਹੋਈ ਹੈ, ਮੇਥੀ ਨਹੀਂ ਹੈਗੀ ਸੀ। ਹੁਣ ਇਹਨੂੰ ਢੱਕ ਦਿੰਨੀ ਥੋੜੀ ਦੇਰ ਵਾਸਤੇ ਨਾ। ਥੋੜਾ ਪਾਣੀ ਪਾਵਾਂਗੀ ਕਿਉਂਕਿ ਨਾ ਥੱਲੇ ਚਿੱਕਦਾ। ਜੇ ਦਹੀਂ ਹੋਵੇ ਨਾ, ਥੋੜਾ ਦਹੀਂ ਵੀ ਪਾ ਸਕਦੇ ਹਾਂ ਆਪਾਂ, ਉਹ ਵੀ ਬਹੁਤ ਵਧੀਆ ਗ੍ਰੇਵੀ ਬਣਦੀ ਹੈ। ਥੋੜਾ ਦਹੀਂ ਪਾ ਲਓ। ਇੱਕ ਮਿੰਟ, ਪਾਣੀ ਪਾਉਣਾ ਪੈਂਦਾ ਹੀ ਆ, ਦੇਖੋ ਫੇਰ ਹੀ ਗ੍ਰੇਵੀ ਵਧੀਆ ਬਣੇਗੀ। ਗ੍ਰੇਵੀ ਥੋੜਾ ਥੋੜਾ ਪਾਣੀ ਪਾਉਣਾ ਪੈਂਦਾ, ਫਿਰ ਗ੍ਰੇਵੀ ਚੰਗੀ ਤਰ੍ਹਾਂ ਨਾ ਬਣ ਜਾਏਗੀ। ਦੇਖੋ ਕਲਰ ਕਿੰਨਾ ਸੋਹਣਾ ਲੱਗਦਾ ਪਿਆ ਨਾ। ਤੇ ਇੱਧਰ ਮੈਂ ਵਾਸ਼ ਕਰ ਲਿਆ ਸੀ ਚੰਗੀ ਤਰ੍ਹਾਂ ਚਿਕਨ ਵੀ, ਤੇ ਚਿਕਨ ਆਪਾਂ ਹੁਣ ਪਾ ਦਾਂਗੇ ਇਹਦੇ ਵਿੱਚ। ਤੇ ਇਹਨੂੰ ਆਪਾਂ ਇਸ ਤਰ੍ਹਾਂ ਪਹਿਲਾਂ ਭੁੰਨਾਂਗੇ। ਚਿਕਨ ਨੂੰ ਆਪਾਂ ਪਾ ਕੇ ਤੇ ਇਦਾਂ ਹੀ ਭੁੰਨਾਂਗੇ ਪਹਿਲਾਂ, ਪਾਣੀ ਨਹੀਂ ਹਜੇ ਪਾਵਾਂਗੇ। ਪੰਜ ਦਸ ਮਿੰਟ ਮੈਂ ਇਦਾਂ ਪਹਿਲਾਂ ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਫਿਰ ਇਹਨੂੰ ਢੱਕ ਦਿਆਂਗੀ। ਇਦਾਂ ਭੁੰਨਾਂਗੇ ਪਹਿਲਾਂ।
ਫਿਰ ਉਹ ਵੀ ਗਰਮ ਪਾਣੀ ਪਾਵਾਂਗੇ ਆਪਾਂ। ਢੱਕ ਦਿੰਨੇ ਆ, ਫਿਰ ਵਿੱਚ ਵਿੱਚ ਮੈਂ ਚੈੱਕ ਕਰਾਂਗੀ। ਹੁਣ ਪਾਣੀ ਪਾਵਾਂਗੇ, ਗਰਮ ਪਾਣੀ। ਹੁਣ ਗਰਮ ਪਾਣੀ ਪਾਉਂਦੇ। ਵੇਖੋ ਕਿੰਨਾ ਸੋਹਣਾ ਕਲਰ ਵਾ, ਕਿੰਨਾ ਸੋਹਣਾ ਹੋ ਗਿਆ। ਹੁਣ ਇਹ ਪਾਣੀ ਪਾ ਕੇ ਫਿਰ ਇੰਨਾ ਗਰਮ ਪਾਣੀ ਇਹਦੇ ਵਿੱਚ, ਪਰ ਇਹ ਆ ਵੀ ਆਪਾਂ ਇਹ ਵੀ ਥੋੜਾ ਥੋੜਾ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ ਗਰਮ ਪਾਣੀ ਵੀ। ਥੋੜਾ ਥੋੜਾ ਕਰਕੇ ਨਾ ਫਿਰ ਪਾਵਾਂਗੇ ਆਪਾਂ। ਫਿਰ ਜਿੰਨੀ ਸਾਨੂੰ ਗ੍ਰੇਵੀ ਦੀ ਜ਼ਰੂਰਤ ਹੋਏਗੀ, ਉਨੀ ਆਪਾਂ ਪਾ ਲਾਂਗੇ। ਥੋੜਾ ਪਾ ਕੇ ਤੇ ਬਸ ਹੁਣ ਬੰਦ ਕਰ ਦਾਂਗੇ। ਇਹ ਰਿੰਨ ਲਾਂਗੇ, ਫਿਰ ਹੋਰ ਪਾਣੀ ਪਾਵਾਂਗੇ। ਚਿਕਨ ਹੋ ਗਿਆ ਸਾਡਾ ਰੈਡੀ, ਬਣ ਗਿਆ। ਦੇਖੋ ਕਿੰਨਾ ਬਹੁਤ ਵਧੀਆ ਬਣਿਆ। ਹੁਣ ਆਪਾਂ ਪਾਵਾਂਗੇ ਇਹਦੇ ਚ ਧਨੀਆ ਐਂਡ ਤੇ ਆ ਕੇ। ਮਸਾਲਾ ਵੀ ਪਾ ਦਿੱਤਾ ਸੀ ਮੈਂ। ਇਹ ਫੁੱਲ ਜਾਂਦੇ ਆ ਚੌਲ, ਜ਼ਿਆਦਾ ਹੀ ਬਣ ਜਾਂਦੇ ਆ। ਜਿੰਨੇ ਕੁ ਬਣਾਓ ਉਹਦੇ ਤੋਂ ਜ਼ਿਆਦਾ ਹੀ ਬਣਦੇ ਆ ਚੌਲ, ਕੀ ਬਾਸਮਤੀ ਦੇ ਫੁੱਲ ਜਾਂਦੇ ਚੌਲ। ਚੌਲ ਹੋ ਗਏ ਸਾਡੇ ਰੈਡੀ ਤੇ ਹੁਣ ਆਪਾਂ ਚਿਕਨ ਵੀ ਤੁਹਾਨੂੰ ਦਿਖਾਨੀ ਆ। ਚਿਕਨ ਸਾਡਾ ਰੈਡੀ ਆ। ਬਹੁਤ ਵਧੀਆ ਲੱਗਿਆ ਚਿਕਨ ਤੇ ਚਿਕਨ ਬਹੁਤ ਵਧੀਆ ਬਣਿਆ। ਨਾਲ ਪਿਆਜ਼ ਲਵਾਂਗੇ, ਨਾਲ ਚੌਲ ਨੇ। ਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਖਾਓ ਵੀ, ਬਹੁਤ ਵਧੀਆ ਲੱਗੇਗਾ। ਜੋ ਨਾਨ ਵੈਜ ਲਵਰ ਨੇ, ਜੋ ਨਾਨ ਵੈਜ ਖਾਂਦੇ ਨੇ, ਜਿਨ੍ਹਾਂ ਨੂੰ ਨਾਨ ਵੈਜ ਪਸੰਦ ਆ, ਉਹ ਜ਼ਰੂਰ ਬਣਾ ਕੇ ਇਸ ਤਰ੍ਹਾਂ ਖਾਇਓ। ਤੇ ਤੁਹਾਨੂੰ ਅੱਜ ਦੀ ਵੀਡੀਓ ਇਹ ਨਾਨ ਵੈਜ ਦੀ ਕਿਸ ਤਰ੍ਹਾਂ ਦੀ ਲੱਗੀ ਹੈ, ਕਮੈਂਟ ਕਰਕੇ ਦੱਸਿਓ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। Thank you ਤੁਹਾਡਾ ਵੀਡੀਓ ਦੇਖਣ ਦੇ ਲਈ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। Okay, bye bye.